ਇਹ ਜੋ ਫਿਲਮ ਆ, ਇਹ ਸਾਡਾ ਇਤਿਹਾਸ ਆ, ਪੰਥ ਦਾ ਮੁੱਖ ਇਤਿਹਾਸ ਆ।
ਨਾ ਇਹਨਾਂ ਦਾ ਕੋਈ ਕਬੀਲਾ, ਨਾ ਇਹਨਾਂ ਦੀ ਕੋਈ ਬਸਤੀ।
ਇਹ ਇਸ ਤਰ੍ਹਾਂ ਦਰਸਾਇਆ ਗਿਆ ਵੀ ਉਸ ਸਮੇਂ 18ਵੀਂ ਸਦੀ ਦਾ ਇਤਿਹਾਸ, ਪੰਥ ਖਾਲਸੇ ਦਾ ਰਹਿਣ ਸਹਿਣ।
ਉਹ ਕਹਿੰਦੇ ਜੋ ਅਸਲੀ ਕਰੈਕਟਰ ਆ ਨਾ ਪੰਜਾਬ ਦਾ, ਜੋ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਖਾਲਸਾ ਪੰਥ ਪ੍ਰਗਟ ਕੀਤਾ, ਉਹ ਹੁਣ ਤੱਕ ਉਹ ਚੀਜ਼ ਨੂੰ ਵੱਡੇ ਪੱਧਰ ਤੇ ਨਹੀਂ ਦਿਖਾਇਆ ਗਿਆ ਸੀਗਾ। ਸਿੰਘੋ, ਜਿਹੜੇ ਨਾਦਰ ਨੂੰ ਅੱਜ ਗਜਨੀ ਦੇ ਬਾਜ਼ਾਰ ਦਿਸਣ ਲੱਗੇ ਹੋਏ ਨੇ, ਖਾਲਸਾ ਇਹਨਾਂ ਨੂੰ ਨਰਕਾਂ ਦੇ ਦਰਵਾਜ਼ੇ ਦਿਖਾਊਗਾ।
ਉਹ ਜੋ ਕਲੰਦਰ ਰਹਿ ਕੇ ਗਿਆ, ਅਰਦਾਸ ਉਹ ਸਿੱਖ ਕੇ ਗਿਆ, ਜੋ ਉਹਨੂੰ ਬਚਾ ਕੇ ਲਿਆਂਦਾ, ਉਹ ਜਦੋਂ ਅਰਦਾਸ ਸਿੱਖ ਗਿਆ, ਉਹਨੇ ਨਕਲ ਦੇ ਵਿੱਚ ਹੀ ਅਸਲ ਆ ਗਈ।
ਸਾਰਿਆਂ ਨੂੰ ਇਹੀ ਬੇਨਤੀ ਹੈ, ਫਿਲਮ ਦੇਖੋ, ਬੱਚਿਆਂ ਨੂੰ ਜ਼ਰੂਰ ਦਿਖਾਓ, ਸ਼ਸਤਰਧਾਰੀ ਹੋਵੋ, ਖੰਡੇ ਬਾਟੇ ਦੀ ਪਾਹੁਲ ਛਕੋ, ਸਿੰਘ ਸਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਮਸਤਾਨੇ ਫਿਲਮ ਵੇਖ ਕੇ ਆਏ ਨੇ, ਕਿੱਦਾਂ ਦੀ ਲੱਗੀ, ਕੀ ਇਤਿਹਾਸਕ ਇਹ 'ਚ ਦਿਖਾਇਆ ਗਿਆ ਹੈ? ਪੰਜਾਬ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਹ ਜੋ ਫਿਲਮ ਆ, ਇਹ ਸਾਡਾ ਇਤਿਹਾਸ ਆ, ਪੰਥ ਦਾ ਮੁੱਖ ਇਤਿਹਾਸ ਆ, ਉਹ ਦਰਸਾਇਆ ਗਿਆ। ਉਹਦੇ ਵਿੱਚ ਸਾਨੂੰ ਵੀ ਸੇਵਾ ਲੱਗੀ ਆ। ਇਹਦੇ ਵਿੱਚ ਅਸਲ ਸਰੂਪ ਅਸੀਂ ਵੀ ਦਿਖਾਏ ਜੋ ਸਤਿਗੁਰਾਂ ਨੇ ਸਾਨੂੰ ਆ ਮਹਾਂਕਾਲ ਦੀਆਂ ਪਦਵੀਆਂ ਬਖਸ਼ੀਆਂ ਨੇ, ਤੇ ਇਹ ਸੱਚ ਹੋਣ ਕਰਕੇ ਪ੍ਰਗਟ ਹੋਣਾ ਹੀ ਸੀ। ਬਹੁਤ ਦੇਰ ਦਾ ਇਸ ਤਰ੍ਹਾਂ ਲੁਕਿਆ ਸੀ, ਕੋਈ ਨਹੀਂ ਸੀ ਆਉਂਦਾ। ਇਹਨਾਂ ਸਾਡੇ ਨਾਲ ਸੰਪਰਕ ਕਰਿਆ ਵੀ ਦਲ ਪੰਥ ਦੀ ਵੀ ਸਹਾਇਤਾ ਲਈ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਪੰਥ ਦਲ ਪੰਥ ਤੁਹਾਡੇ ਨਾਲ। ਇਹ ਇਸ ਤਰ੍ਹਾਂ ਦਰਸਾਇਆ ਗਿਆ ਵੀ ਉਸ ਸਮੇਂ 18ਵੀਂ ਸਦੀ ਦਾ ਇਤਿਹਾਸ, ਪੰਥ ਖਾਲਸੇ ਦਾ ਰਹਿਣ ਸਹਿਣ ਤੇ ਕਿਸ ਤਰ੍ਹਾਂ ਉਹਨੇ ਕੁਰਬਾਨੀਆਂ ਕਰਕੇ, ਦੇਖੋ ਉਹ ਅਰਦਾਸ, ਉਹ ਜੋ ਕਲੰਦਰ ਰਹਿ ਕੇ ਗਿਆ, ਅਰਦਾਸ ਉਹ ਸਿੱਖ ਕੇ ਗਿਆ, ਜੋ ਉਹਨੂੰ ਬਚਾ ਕੇ ਲਿਆਂਦਾ, ਉਹ ਜਦੋਂ ਅਰਦਾਸ ਸਿੱਖ ਗਿਆ, ਉਹਨੇ ਨਕਲ ਦੇ ਵਿੱਚ ਹੀ ਅਸਲ ਆ ਗਈ, ਕਿਉਂਕਿ ਉਹ ਸੱਚ ਦੀ ਜਿਹੜੀ ਸੀ ਨਾ ਅਰਦਾਸ ਸੁਣ ਕੇ ਗਿਆ ਸੀ, ਉਹਦੇ ਨਾਲ ਜਾ ਰਹੇ ਸੀ, ਉਹਨੂੰ ਵਾਈਬਸ ਜਾ ਰਹੀਆਂ ਸੀਗੀਆਂ। ਉਹ ਇਹੀ ਚੀਜ਼ ਦਰਸਾਈ ਗਈ ਆ ਵੀ ਜਿਹੜੀ ਸੱਚ ਦੀ ਆਵਾਜ਼ ਆ ਤੇ ਸਰਬੱਤ ਦਾ ਭਲਾ ਤੇ ਜੈਕਾਰਾ ਜਿਹੜਾ ਸਦਾ ਵਾਸਤੇ, ਜਿਵੇਂ ਆਪਾਂ ਕਹਿੰਦੇ ਫਤਿਹ ਵਾਸਤੇ ਜੈਕਾਰਾ ਵਾ, ਤੇ ਆਪਦੀ ਅਰਦਾਸ ਕਰਕੇ ਸਾਡੀ ਸਹਾਇਤਾ ਵੀ ਸਾਡੀ ਕਰੋ, ਪੰਥ ਕਰੋ, ਸ਼ਹੀਦ ਸਿੰਘ ਸਾਡੀ ਸਹਾਇਤਾ ਕਰੋ। ਉਹ ਜਦੋਂ ਸਹਾਇਤਾ ਕਰਦੇ ਨੇ ਨਾ, ਅਸੀਂ ਉੱਥੇ ਸੈੱਟ ਤੇ ਵੀ ਦੇਖਿਆ ਵੀ ਇਹ ਆਪ ਸਾਰੇ ਬਾਅਦ ਚ ਕਹਿੰਦੇ ਵੀ ਲੂੰ ਕੰਡੇ ਖੜੇ ਹੋ ਗਏ, ਕਿਉਂਕਿ ਸੱਚ ਆ। ਇਹ 'ਚ ਕੋਈ ਚੀਜ਼ ਨਹੀਂ ਦਿਖਾਈ ਗਈ। ਉਹ ਕਿੰਨੀ ਕਿੰਨੀ ਸੰਗਤ ਨੇ ਦਰਸ਼ਨ ਕੀਤੇ ਨੇ, ਕਿੰਨੇ ਕੰਟਰੀਆਂ 'ਚ ਇਹ ਗਿਆ, ਕਿਸੇ ਨੇ ਓਬਜੈਕਸ਼ਨ ਨਹੀਂ ਕੀਤਾ, ਕਿਉਂਕਿ ਸੱਚ ਆ, ਸੱਚ ਹੀ ਦਿਖਾਇਆ ਗਿਆ ਔਰ ਸੱਚ ਅਸਲ ਰੂਪ ਦਿਖਾਇਆ। ਉਹ ਜਦੋਂ ਨਕਲ ਕਰਦਿਆਂ ਨੇ ਅਸਲ ਅਸਲ ਅਰਦਾਸ ਕਰ ਲਈ ਤੇ ਉਹ ਅਸਲ ਸ਼ਕਤੀ ਅਰਦਾਸ ਦੀ ਦਿਖਾਈ ਆ। ਇਹ ਸਾਰਿਆਂ ਨੂੰ ਇਹ ਬੇਨਤੀ ਹੋਈ ਆ ਵੀ ਅਰਦਾਸ ਵੀ ਆਪਣੇ ਅੰਦਰੋਂ ਕਰੋ, ਮਨੋਂ ਕਰੋ, ਉਹ ਸਦਾ ਸੁਣਦਾ। ਤੇ ਆਪਾਂ ਸਦਾ ਹੀ ਦੂਸਰੇ ਦੇ ਹਿੱਤ ਵਿੱਚ ਕੋਈ ਸੋਚੀਏ, ਈਰਖਾ ਬਖੀਲੀ ਛੱਡੀਏ, ਦਰੈਬ ਛੱਡੀਏ, ਜੋ ਸਤਿਗੁਰ ਦਾ ਆਪਣਾ ਅਸਲੀ ਸਰੂਪ ਆ ਵੀ ਪ੍ਰੇਮ ਹੀ ਕਰਨਾ, ਨਾ ਭੈ ਦੇਣਾ ਨਾ ਭੈ ਲੈਣਾ, ਨਿਰਭਉ 'ਚ ਹੀ ਰਹਿਣਾ, ਸਦਾ ਹਰੇਕ ਦੇ ਸਹਾਇਤਾ ਹੀ ਕਰਨੀ, ਉਹ ਪੰਥ ਖਾਲਸਾ।
ਇਤਿਹਾਸ ਆ ਇਹ, ਸਾਰਿਆਂ ਨੂੰ ਵੱਧ ਤੋਂ ਵੱਧ ਦਿਖਾਉਣਾ ਚਾਹੀਦਾ ਜੀ ਆਪਦੇ ਫੈਮਲੀਆਂ ਸਮੇਤ, ਕਿਉਂਕਿ ਫਿਲਮ ਨਹੀਂ ਹੈਗੀ, ਇਤਿਹਾਸ ਆ, ਫਿਰ ਇਹ ਤੇ ਹੋਰ ਬਣਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਆਪਣਾ ਇਤਿਹਾਸ ਆ ਜੀ, ਇਹ ਜਿਹੜਾ ਇਤਿਹਾਸ ਦਿਖਾਇਆ ਗਿਆ ਵਾ, ਜਿਹੜਾ ਅੱਜ ਤੱਕ ਕਿਤੇ ਮੀਡੀਆ 'ਚ ਦਿਖਾਇਆ ਨਹੀਂ ਗਿਆ, ਅੱਜ ਮੀਡੀਆ ਦਾ ਯੁੱਗ ਆ, ਕਿਉਂਕਿ ਇਹ ਆਪਾਂ ਨੂੰ ਲੋੜ ਸੀ, ਹੁਣ ਸਮੇਂ ਦੀ ਮੰਗ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਜਦੋਂ ਇਹ ਫਿਲਮ ਦਾ ਟ੍ਰੇਲਰ ਟੀਜ਼ਰ ਰਿਲੀਜ਼ ਹੋਇਆ, ਸਾਰੀਆਂ ਸੰਗਤਾਂ ਨੇ ਇੰਨਾ ਭਰਵਾਂ ਹੁੰਗਾਰਾ ਭਰਿਆ, ਉਹ ਜਿਵੇਂ ਕਹਿ ਲਓ ਵੀ ਸੰਗਤ ਉਡੀਕ ਰਹੀ ਸੀ। ਕਾਮੇਡੀ ਫਿਲਮਾਂ ਉਹ ਵੀ ਸਭ ਦੇਖ ਦੇਖ ਕੇ ਸਭ ਅੱਕ ਚੁੱਕੇ ਸੀ। ਉਹ ਕਹਿੰਦੇ ਜੋ ਅਸਲੀ ਕਰੈਕਟਰ ਆ ਨਾ ਪੰਜਾਬ ਦਾ, ਜੋ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਛਕਾ ਕੇ ਖਾਲਸਾ ਪੰਥ ਪ੍ਰਗਟ ਕੀਤਾ, ਉਹ ਹੁਣ ਤੱਕ ਉਹ ਚੀਜ਼ ਨੂੰ ਵੱਡੇ ਪੱਧਰ ਤੇ ਨਹੀਂ ਦਿਖਾਇਆ ਗਿਆ ਸੀਗਾ। ਉੱਦਾਂ ਕਥਾ ਵਿਚਾਰਾਂ ਰਾਹੀਂ ਆਪਾਂ ਕਰਦੇ ਹਾਂ ਉਹ, ਪਰ ਉਹ ਸਿੱਖਾਂ ਤੇ ਅਸਰ ਕਰਦੀ ਹੈ। ਜਿਹੜੀ ਇਹ ਚੀਜ਼ ਆ, ਇਹ ਦੇਖੋ 29 ਕੰਟਰੀਆਂ ਦੇ ਵਰਲਡ ਵਿੱਚ ਲੱਗਣੀ ਆ। ਇਹ ਤਾਮਿਲ 'ਚ ਤੇ ਤੇਲਗੂ ਦੇ ਵਿੱਚ, ਉਹਨਾਂ ਨੂੰ ਵੀ ਸਾਡਾ ਇਤਿਹਾਸ, ਕਿਉਂਕਿ ਅਸੀਂ ਐ ਸੁੰਗੜ ਕੇ ਨਹੀਂ ਰਹਿਣਾ, ਸਿਰਫ ਪੰਜਾਬ ਤੱਕ ਸੀਮਿਤ ਨਹੀਂ ਇਹ ਜਿਹੜਾ ਹੈਗਾ ਇਤਿਹਾਸ। ਤੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਕਿਰਪਾ ਵਾ ਨਾ, ਉਹ ਹਰੇਕ ਧਰਤੀ ਦੇ ਵਾਸੀ ਵਾਸਤੇ ਕਿਰਪਾ, ਅਰਦਾਸ ਤੇ ਸਰਬੱਤ ਦਾ ਭਲਾ ਮੰਗਦੇ ਆ ਨਾ, ਇਹ ਸਰਬੱਤ ਲਈ ਆ ਇਤਿਹਾਸ ਵੀ। ਜਿਹੜਾ ਇਹ ਸੁਣੂਗਾ, ਮਹਾਰਾਜ ਨੇ ਬਚਨ ਕੀਤੇ 96 ਕਰੋੜ ਖਾਲਸਾ ਪ੍ਰਗਟ ਹੋਣਾ। ਮਹਾਰਾਜ ਕਹਿੰਦੇ ਮੈਂ ਹਵਾ ਹੀ ਐਸੀ ਚਲਾ ਦੇਣੀ ਆ, ਉਹ ਹਵਾ ਜਿਹਨੂੰ ਛੂਹੂਗੀ ਉਹਨੇ ਸਿੰਘ ਸਜ ਜਾਣਾ। ਕਾਰਨ ਕੀ ਆ? ਹੁਣ ਆ ਜਿਹੜੀ ਹੁਣ ਹਵਾ ਮੀਡੀਆ ਇੱਕ ਹਵਾ ਵਾ, ਜਿਹੜਾ ਅਸੀਂ ਹੁਣ ਜੇ ਇੱਕ ਘਰ ਦੇ ਵਿੱਚ ਬੈਠੀਏ, ਬਾਕੀ ਸੰਸਾਰ ਦੇ ਵਿੱਚ ਕੋਈ ਸੁਣ ਨਹੀਂ ਸਕਦਾ। ਹੁਣ PTC news ਦੇ ਰਾਹੀਂ ਇਹ ਆਵਾਜ਼ ਬੜੀ ਦੂਰ ਤੱਕ ਜਾਣੀ ਆ। ਇਹ ਹੁਣ ਸਿਰਫ ਪੰਜਾਬ ਦੇ ਵਿੱਚ ਸੀਮਿਤ ਨਹੀਂ ਰਹਿਣੀ, ਇਹ ਵਰਲਡ ਦੇ ਵਿੱਚ ਚੱਲਣੀ ਹੈ ਚੀਜ਼। ਇਹੀ ਚੀਜ਼ ਹੈ, ਇਹ ਜਿਹੜਾ ਮੀਡੀਆ ਯੁੱਗ, ਤਾਂ ਹੀ ਫਿਲਮ ਦਾ ਪਹਿਰਾ ਇਹ ਕੀਤਾ ਗਿਆ। ਡਾਇਰੈਕਟਰ ਸ਼ਰਨ ਵੀਰੇ ਨੇ, ਤਰਸੇਮ ਜੱਸੜ ਭਾਜੀ ਹੁਣੇ, ਜੈ ਘੁੱਗੀ ਵੀਰੇ, ਇਹ ਸਾਰਿਆਂ ਨੇ ਹਨਾ, ਬਣੀ ਵੀਰਾ, ਮੱਟੂ ਭਾਜੀ ਤੇ ਇੱਕ ਬਰਿੰਦਰ ਸਿੰਘ ਸੀ, ਇਹਨਾਂ ਸਾਰਿਆਂ ਨੇ ਜਿਹੜਾ ਸਿੰਮੀ ਚਹਿਲ ਭੈਣ ਨੇ ਵੀ ਜਿਹੜਾ ਕੀਤਾ ਰੋਲ, ਇਹ ਸਾਰਾ ਕਰਨ ਦਾ ਕਾਰਨ ਇਹੀ ਹੈ, ਇਹਨਾਂ ਨੇ ਉਹ ਚੀਜ਼ ਦਿਖਾਈ ਆ ਕਰਕੇ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਆ, ਫਿਲਮ ਦੇਖੋ, ਬੱਚਿਆਂ ਨੂੰ ਜ਼ਰੂਰ ਦਿਖਾਓ, ਸ਼ਸਤਰਧਾਰੀ ਹੋਵੋ, ਖੰਡੇ ਬਾਟੇ ਦੀ ਪੌਲ ਛਕੋ, ਸਿੰਘ ਸਜੋ। ਆਉਣ ਵਾਲਾ ਸਮਾਂ ਖਾਲਸੇ ਦਾ ਹੀ ਆ, ਇਹ ਸਾਂਭਣਾ ਪੈਣਾ ਵਾ, ਕਿਉਂਕਿ ਪੁਰਾਤਨ ਸਮੇਂ 'ਚ ਆਪਾਂ ਇਤਿਹਾਸ ਪੜ੍ਹਦੇ ਆ, ਹੁਣ ਆਉਣ ਵਾਲੀਆਂ ਫਿਲਮਾਂ 'ਚ ਇਹ ਚੀਜ਼ਾਂ ਦਿਖਾਈਆਂ ਜਾਣਗੀਆਂ।
ਹੁਣ ਜਦੋਂ ਸਿੱਖ ਖਾਲਸੇ ਪੰਥ ਦਾ ਇਤਿਹਾਸ ਪਤਾ ਲੱਗਣਾ, ਜਦੋਂ ਇਹ ਅਰਦਾਸ ਦਾ ਪਤਾ ਲੱਗਣਾ ਵੀ ਜੋ ਜੋ ਭੰਡ ਸੀਗੇ ਉਹਨਾਂ ਨੇ ਅਰਦਾਸ ਕੀਤੀ, ਅਰਦਾਸ ਦੀ ਸ਼ਕਤੀ ਵਾਹਿਗੁਰੂ ਮਹਾਰਾਜ ਨੇ ਕਿਹਾ ਵਾਹਿਗੁਰੂ ਸਭ ਜਪੇਗੀ, ਜੋ ਜੋ ਵੀ ਵਾਹਿਗੁਰੂ ਦਾ ਜੋ ਧਰਮ ਦੇ ਵਿੱਚ ਰਹਿ ਕੇ ਉਹਨੂੰ ਦਰਸ਼ਨ ਗੁਰੂ ਨਾਨਕ ਮਹਾਰਾਜ ਦੀ ਹੋ ਰਿਹਾ। ਕੱਲ ਤਾਰਨ ਗੁਰੂ ਨਾਨਕ ਆਇਆ ਮਹਾਰਾਜ ਦੇ, ਜੋ ਮਹਾਰਾਜ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਜਿਹੜੀ ਵਿਰਾਸਤ ਚੱਲੀ ਆ। ਉਦੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੂੰ ਜਦੋਂ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਤਿੰਨ ਬਚਨ ਕੀਤੇ ਵੀ ਪੁੱਤ ਸ਼ਸਤਰ ਤੇ ਘੋੜੇ ਭੇਟ ਕਰੋ ਸਿੰਘਾਂ ਨੂੰ, ਕਿ ਜਦੋਂ ਉਦੋਂ ਦੀ ਰੀਤ, ਉਦੋਂ ਦੀਆਂ ਇਹ ਨੱਥਾਂ ਪਾਈਆਂ ਹੋਈਆਂ, ਖਾਲਸੇ ਦੀ ਸ਼ਕਤੀ ਜਿੰਨੀ ਮਹਾਰਾਜ ਨੇ ਖਾਲਸੇ ਪੰਥ ਨੂੰ ਦੇ ਕੇ ਭੇਜਿਆ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਮਾਜ਼। ਜਦੋਂ ਇਹ ਫਿਲਮ ਦੇ ਵਿੱਚ ਉਹਨਾਂ ਸਿੰਘਾਂ ਨੇ ਰੋਲ ਕੀਤਾ, ਭੰਡਾਂ ਵਾਲਾ ਰੋਲ, ਸਿੰਘਾਂ ਵਾਲਾ ਰੂਪ ਕੀਤਾ, ਉਹ ਰੂਪ ਆ ਗਿਆ। ਜਦੋਂ ਸ਼ਸਤਰ ਵਸਤਰ ਪਾ ਲਏ, ਉਹ ਮਹਾਰਾਜ ਆਪ ਹਾਜ਼ਰ ਹੋ ਗਏ। ਅੰਦਰੋਂ ਹਾਜ਼ਰ ਹੁੰਦੇ ਨੇ, ਹਰ ਇੱਕ ਸਿੱਖ ਦੇ ਅੰਦਰੋਂ ਹਾਜ਼ਰ ਹੋ ਰਹੇ ਨੇ। ਜੋਤ ਜਗਦੀ ਆ। ਮਹਾਰਾਜ ਕਹਿੰਦੇ ਸਾਹਮਣੇ ਜੋਤ ਜੋਤ ਐ ਸੋਏ, ਤੇਦਾ ਚਾਨਣ ਸਾਹਮਣੇ ਚਾਨਣ, ਗੁਰ ਸਾਖੀ ਜੋਤ ਪ੍ਰਗਟ ਹੋਏ। ਇਹ ਗੁਰੂ ਦੀ ਮਹਾਰਾਜ ਦੀ ਸਾਖੀ ਆ ਜਿਹੜੀ ਫਿਲਮ ਆ, ਇਹ ਸਾਖੀ ਆ, ਸਤਿਗੁਰਾਂ ਦਾ ਇਤਿਹਾਸ ਆ। ਇਹਨੂੰ ਜੋ ਜੋ ਸੁਣੂਗਾ, ਦੇਖੂਗਾ, ਪੜ੍ਹੂਗਾ, ਜਿਵੇਂ ਹੁਣ ਅਰਦਾਸ ਇਹ 2 ਘੰਟੇ ਫਿਲਮ ਦੇ, ਇਹ ਪੂਰੀ ਪੂਰਨ ਜਿਵੇਂ ਸੁਖਮਨੀ ਸਾਹਿਬ ਦਾ ਚੌਂਕੜਾ ਲਾ ਕੇ ਪਾਠ ਕਰਨ ਜਿੰਨੀ ਸ਼ਕਤੀ ਪੈਦਾ ਹੁੰਦੀ ਆ ਬੰਦੇ 'ਚ ਬੈਠੇ 'ਚ, ਜੇ ਵਾਹਿਗੁਰੂ ਦਾ ਜਾਪ ਕਰੇ। ਬਾਕੀ ਗੁਰੂ ਨਾਨਕ ਮਹਾਰਾਜ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਨੇ ਬਚਨ ਇੱਕੋ ਕੀਤਾ ਹੋਇਆ, ਮਹਾਰਾਜ ਕਹਿੰਦੇ ਇਨ ਗਰੀਬ, ਮਹਾਰਾਜ ਕਹਿੰਦੇ ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮਹਾਰਾਜ ਕਹਿੰਦੇ ਇਹਨਾਂ ਗਰੀਬਾਂ ਨੂੰ ਰਾਜ ਦੇਵਾਂਗੇ। ਮਹਾਰਾਜ ਨੇ ਉਦੋਂ ਬਚਨ ਕੀਤੇ, ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਨਾ, ਤੇ ਮਹਾਰਾਜ ਨੇ ਪਹਾੜੀ ਰਾਜਿਆਂ ਨੂੰ ਜਦੋਂ ਸੱਦਿਆ, ਕਹਿੰਦੇ ਵੀ ਆਪਾਂ ਹਨਾ ਖਾਲਸਾ ਪੰਥ ਪ੍ਰਗਟ ਕਰਨਾ, ਤੇ ਐਦਾਂ ਉਹ ਕਹਿੰਦੇ ਵੀ ਅਸੀਂ ਇਹ ਨੀਵੀਂ ਜਾਤਿਆਂ ਨਾਲ ਬਹਿ ਕੇ ਖੰਡੇ ਬਾਟੇ ਦੀ ਪੌਲ ਨਹੀਂ ਛਕੇ, ਸਾਨੂੰ ਵੱਖਰੀ ਤਿਆਰ ਕਰ ਦਿਓ। ਉਦੋਂ ਫਿਰ ਮਹਾਰਾਜ ਨੇ ਰੋਹ ਚ ਆ ਕੇ ਬਚਨ ਕੀਤਾ, ਜਾਓ ਭਾਜੋ। ਮਹਾਰਾਜ ਕਹਿੰਦੇ ਜਿਹਨਾਂ ਨੂੰ ਤੁਸੀਂ ਗਰੀਬ ਕਹਿੰਦੇ ਹੋ ਨਾ, ਮਹਾਰਾਜ ਕਹਿੰਦੇ ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਕਿ ਜਦੋਂ ਇਹਨਾਂ ਨੂੰ ਪਾਤਸ਼ਾਹੀਆਂ ਮਿਲਣਗੀਆਂ, ਵਡਿਆਈਆਂ ਮਿਲਣਗੀਆਂ, ਇਹ ਕਹਿਣਗੇ ਧੰਨ ਕਲਗੀਧਰ ਪਾਤਸ਼ਾਹ। ਅੱਜ ਵੀ ਜਿੰਨੇ ਵੀ ਹੁਣ ਫਿਲਮ ਦੇਖਣਗੇ, ਸਾਰੇ ਬਾਹਰ ਨਿਕਲਣਗੇ, ਕਹਿਣਗੇ ਜ਼ਰੂਰ ਵੀ ਧੰਨ ਕਲਗੀਧਰ ਪਾਤਸ਼ਾਹ, ਧੰਨ ਕਲਗੀਧਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਨਿਹੰਗ ਸਿੰਘ ਫੌਜਾਂ ਦੀ ਜ਼ੁਬਾਨੀ ਤੁਸੀਂ ਆਪ ਸੁਣ ਲਿਆ, ਮਸਤਾਨੇ ਫਿਲਮ ਜਿਹਦਾ ਟ੍ਰੇਲਰ ਬਾ ਕਮਾਲ ਸੀ, ਉਸ ਤੋਂ ਜ਼ਿਆਦਾ ਉਹ ਲੋਕ ਉਤਸ਼ਾਹਿਤ ਨੇ ਜੋ ਇਸ ਫਿਲਮ ਨੂੰ ਵੇਖਣ ਆਏ ਸੀ। ਸੋ ਤੁਸੀਂ ਵੀ ਛੇਤੀ ਤੋਂ ਛੇਤੀ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਦੀਆਂ ਟਿਕਟਾਂ ਬੁੱਕ ਕਰਾਓ ਤੇ ਫਿਲਮ ਨੂੰ ਦੇਖਣ ਜ਼ਰੂਰ ਪਹੁੰਚੋ। ਤਦ ਤੱਕ ਲਈ ਕੈਮਰਾ ਪਰਸਨ ਸ਼ੇਰ ਸਿੰਘ ਨਾਲ ਮੈਂ ਜਸਮੀਤ ਸਿੰਘ ਤੁਹਾਡੇ ਤੋਂ ਲੈਣੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।